ਕੀ ਨਾਮ ਹੈ?
ਸ਼ਵਨ।
ਕਿੰਨੀ ਕੁ ਖੁਸ਼ੀ ਜਿਹੜੀ ਹੋ ਰਹੀ ਹੈ?
बहुत ज़्यादा।
ਜਦੋਂ ਪ੍ਰਧਾਨ ਮੰਤਰੀ ਨੂੰ ਮਿਲੇ, ਕੀ ਗੱਲਬਾਤ ਹੋਈ?
उन्होंने यही पूछा, आपने क्या क्या किया था। हाँ जी।
ਤੇ ਕੀ ਦੱਸਿਆ ਤੁਸੀਂ?
जब मिशन सिंदूर शुरू हुआ था, जहाँ फौजी आए थे यहाँ पर, मैंने उनकी सेवा की, दूध, चाय, लस्सी उन्होंने दे था। हाँ जी।
ਤੁਸੀਂ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਆ ਉਹ ਜੰਗ ਦੌਰਾਨ ਕਰਦੇ ਰਹੇ?
मैं दूध, चाय, लस्सी ले दे के जाता रहा। हाँ जी।
ਵੱਡਾ ਹੋ ਕੇ ਕੀ ਬਣਨਾ?
ਆਰਮੀ ਅਫਸਰ।
ਆਰਮੀ ਅਫਸਰ। ਬਾਈ ਜੀ, ਕੀ ਨਾਮ ਕੀ ਹੈ?
ਸੋਨਾ ਸਿੰਘ।
ਸੋਨਾ ਸਿੰਘ ਜੀ, ਤੁਹਾਡੇ ਬੱਚੇ ਨੂੰ ਜਿਹੜਾ ਰਾਸ਼ਟਰੀ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ, ਕਿੰਨੀ ਕੁ ਖੁਸ਼ੀ ਹੋਈ?
ਬਹੁਤ ਜ਼ਿਆਦਾ ਹੀ ਖੁਸ਼ੀ ਹੈ। ਅਸੀਂ ਕਦੇ ਸੋਚਿਆ ਹੀ ਨਹੀਂ ਸੀ ਵੀ ਸਾਡੇ ਬੱਚੇ ਨੇ ਇੰਨੀ ਛੋਟੀ ਉਮਰ 'ਚ ਇੰਨਾ ਵੱਡਾ ਮੁਕਾਮ ਹਾਸਲ ਕਰੇਗਾ।
ਕਦੋਂ ਇਸ ਨੂੰ ਜਿਹੜਾ ਪੁਰਸਕਾਰ ਉਹ ਦਿੱਤਾ ਗਿਆ?
26 ਤਰੀਕ ਨੂੰ ਜੀ, 26/12 ਨੂੰ।
ਤਾਂ ਕਿਸ ਤਰ੍ਹਾਂ ਦੀ ਸੇਵਾ ਜਿਹੜੀ ਆ ਬੱਚੇ ਵੱਲੋਂ ਕੀਤੀ ਗਈ ਸੀ ਜੰਗ ਦੌਰਾਨ?
ਜਦੋਂ ਮਿਸ਼ਨ ਸਿੰਦੂਰ ਚੱਲਿਆ ਸੀ ਤੇ ਇਹਨੇ ਆਰਮੀ ਇੱਥੇ ਲੱਗੀ ਸੀ ਤੇ ਆਰਮੀ ਦੀ ਇਹਨੇ ਦੁੱਧ, ਚਾਹ, ਲੱਸੀ ਤੇ ਪਾਣੀ ਤੇ ਬਰਫ਼ ਵਗੈਰਾ ਇਹਨਾਂ ਨੂੰ ਦਿੰਦਾ ਸੀ। ਇਸ ਭਾਵਨਾ ਨਾਲ ਇਹਨੇ ਸੇਵਾ ਕੀਤੀ ਸੀ।
ਅੱਗੇ ਤੁਸੀਂ ਕੀ ਸੋਚਿਆ ਬੱਚੇ ਬਾਰੇ?
ਅੱਗੇ ਉਹਦੀ ਇਹੀ ਸੋਚ ਹੈ, ਵੱਡਾ ਹੋ ਕੇ ਆਰਮੀ ਅਫਸਰ ਬਣਨਾ ਹੈ ਤੇ ਉਹਨੂੰ ਜ਼ਰੂਰ ਉਹਦਾ ਸਾਥ ਦਾਂਗੇ, ਉਹਨੂੰ ਆਰਮੀ ਅਫਸਰ ਹੀ ਬਣਾਵਾਂਗੇ।
ਦੱਸਿਆ ਜਾ ਰਿਹਾ ਕਿ ਜਦੋਂ ਬੱਚਾ ਗਿਆ ਉੱਥੇ ਪੁਰਸਕਾਰ ਲੈਣ, ਤੁਸੀਂ ਵੀ ਨਾਲ ਗਏ ਸੀਗੇ, ਤਾਂ ਪ੍ਰਧਾਨ ਮੰਤਰੀ ਜੀ ਨੇ ਕੀ ਗੱਲਬਾਤ ਕੀਤੀ?
ਪ੍ਰਧਾਨ ਮੰਤਰੀ ਨੇ ਇਹੀ ਪੁੱਛਿਆ ਵੀ ਤੂੰ ਉੱਥੇ ਕੀ ਹੋਇਆ ਸੀ ਤੇ ਕੀ ਕੀਤਾ। ਇਹਨੇ ਦੱਸਿਆ ਵੀ ਮਿਸ਼ਨ ਸਿੰਦੂਰ 'ਚ ਸਾਡੇ ਆਰਮੀ ਲੱਗੀ ਸੀ ਤੇ ਮੈਂ ਉਹਨਾਂ ਦੀ ਸੇਵਾ ਕੀਤੀ, ਦੁੱਧ, ਦਹੀਂ, ਲੱਸੀ ਵਗੈਰਾ। ਤੇ ਉਹਨੇ बोला भी आपने अच्छा काम किया। तो उसने पूछा, आप बड़े होकर क्या बनना चाहोगे? तो इसने बोला, हम आर्मी अफसर ही बनेंगे। हाँ जी।
ਤਾਂ ਹੁਣ ਵਿਆਹ ਵਰਗਾ ਮਾਹੌਲ ਜਿਹੜਾ ਬਣਿਆ ਹੋਇਆ ਘਰ?
ਹਾਂਜੀ, ਬੜੀ ਖੁਸ਼ੀ ਹੈ, ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ। ਹਾਂਜੀ, ਭੈਣਾਂ ਭਰਾ ਆਏ ਹੋਏ ਆ ਤੇ ਬੜੀ ਮਾਣ ਵਾਲੀ ਗੱਲ ਹੈ।
ਭੈਣ ਜੀ, ਕੀ ਨਾਮ ਹੈ ਤੁਹਾਡਾ? ਤੁਹਾਡੇ ਬੱਚੇ ਨੂੰ ਜਿਹੜਾ ਸਨਮਾਨ ਮਿਲਿਆ, ਕਿੰਨੀ ਕੁ ਖੁਸ਼ੀ ਜਿਹੜੀ ਹੋਈ?
ਮੇਰਾ ਨਾਮ ਸੰਤੋਸ਼ ਰਾਣੀ ਹੈ। ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਸਾਡੇ ਬੱਚੇ ਨੂੰ ਇੰਨੀ ਛੋਟੀ ਉਮਰ ਵਿੱਚ ਐਡਾ ਮਤਲਬ ਪੁਰਸਕਾਰ ਹਾਸਲ ਹੋਇਆ।
ਕਦੇ ਸੋਚਿਆ ਸੀਗਾ ਕਿ ਬੱਚਾ ਇਸ ਮੁਕਾਮ ਤੱਕ ਪਹੁੰਚੇਗਾ?
ਨਹੀਂ, ਅਜੇ ਤੱਕ ਤਾਂ ਕੁਛ ਨਹੀਂ ਸੋਚਿਆ ਸੀ, ਕਿਉਂਕਿ ਛੋਟਾ ਸੀ। ਅਸੀਂ ਕਹਿੰਦੇ ਸੀ ਵੀ ਜਦੋਂ ਵੱਡਾ ਹੋ ਕੇ ਪੜ੍ਹੇ ਲਿਖੇ ਦਾ ਤੇ ਫਿਰ। ਹਾਂਜੀ, ਇਹੋ ਜਿਹੇ।
ਜਦੋਂ ਜੰਗ ਲੱਗੀ ਸੀਗੀ, ਪੂਰਾ ਜਿਹੜਾ ਇਹ ਇਲਾਕਾ ਉਹ ਖਾਲੀ ਕਰਾ ਦਿੱਤਾ ਗਿਆ ਸੀਗਾ।
ਹਾਂਜੀ।
ਤਾਂ ਤੁਸੀਂ ਉਦੋਂ ਨਹੀਂ ਗਏ, ਤਾਂ ਬੱਚੇ ਨੂੰ ਡਰ ਨਹੀਂ ਲੱਗਦਾ ਸੀਗਾ ਜਦੋਂ ਫੌਜ ਕੋਲ ਜਾਂਦਾ ਸੀ?
ਨਹੀਂ, ਇਹਨਾਂ ਨੂੰ ਨਹੀਂ ਡਰ ਲੱਗਦਾ ਸੀ। ਮੈਨੂੰ ਤਾਂ ਮਾਂ ਹੋਣ ਦੇ ਨਾਤੇ ਕਈ ਵਾਰ ਕਹਿ ਲੈਂਦੀ ਸੀ ਮੈਂ ਵੀ ਬੇਟਾ ਨਹੀਂ ਜਾਣਾ। ਬਾਕੀ ਉਹ ਕਹਿੰਦਾ ਸੀ ਕਿ ਨਹੀਂ ਮੰਮੀ, ਉਹ ਅੰਕਲ ਹੋਰੀ ਆਏ ਨੇ, ਉਹ ਆਪਣੀ ਸੁਰੱਖਿਆ ਵਾਸਤੇ ਆਏ ਨੇ ਤੇ ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਵੀ ਉਹਨਾਂ ਵਾਸਤੇ ਕੁਛ ਕਰੀਏ।
ਕਿੰਨੀ ਕੁ ਸੇਵਾ ਜਿਹੜੀ ਬੱਚੇ ਨੇ ਕੀਤੀ?
ਨਹੀਂ, ਇਹ ਦਿਨੇ ਦਿਨ ਚਾਰ ਵਾਰ ਚਾਹ ਲੈ ਜਾਂਦਾ ਸੀ, ਬਰਫ਼, ਤੇ ਰਾਤ ਨੂੰ ਦੁੱਧ ਗਰਮ ਕਰਕੇ ਲੈ ਜਾਂਦਾ ਸੀ।
ਹੁਣ ਜੇ ਪਿੰਡ ਦੀ ਗੱਲ ਕਰੀਏ ਤਾਂ ਪਿੰਡ ਵਿੱਚ ਕੀ ਮਾਹੌਲ ਆ? ਵਿਆਹ ਵਰਗਾ ਮਾਹੌਲ ਜਿਹੜਾ ਦੇਖ ਰਹੇ ਆ ਬਣਿਆ ਹੋਇਆ।
ਨਹੀਂ, ਸਾਰੇ ਰਿਸ਼ਤੇਦਾਰ, ਪਿੰਡ ਵਾਸੀ ਸਾਰੇ ਆਏ ਹੋਏ ਨੇ, ਸਾਰਿਆਂ ਨੇ ਵਧਾਈ ਦਿੱਤੀ ਨੇ, ਸਾਰੇ ਭੈਣਾਂ ਭਰਾ। ਘਰ ਵਿੱਚ ਅੱਜ ਪਾਰਟੀ ਸੀ, ਤੁਸੀਂ ਵੇਖ ਹੀ ਰਹੇ ਹੋ।
ਬਾਪੂ ਜੀ, ਕੀ ਨਾਮ ਆ ਤੁਹਾਡਾ?
ਛਿੰਦਾ ਸਿੰਘ।
ਇੰਦਰ ਸਿੰਘ ਜੀ, ਉੱਥੇ ਤੁਹਾਡੇ ਨੂੰ ਰਾਸ਼ਟਰੀ ਪੁਰਸਕਾਰ ਜਿਹੜਾ ਮਿਲਿਆ, ਕਿੰਨੀ ਕੁ ਖੁਸ਼ੀ ਉਹਦੀ ਹੋਈ?
ਬਹੁਤ ਬਹੁਤ ਖੁਸ਼ੀ ਏ, ਸਮਾਈ ਨਹੀਂ ਜਾਂਦੀ ਜਿਤਨੀ ਸਾਨੂੰ ਖੁਸ਼ੀ ਆ ਰਹੀ ਏ। ਸਾਡੇ ਦਾਦੇ ਪੜਦਾਦੇ ਤੱਕ ਵੀ ਨਹੀਂ ਅਸੀਂ ਪਹੁੰਚਣਾ ਜਿਤਨੇ ਤੱਕ ਸਾਨੂੰ ਮੇਰੇ ਪੋਤੇ ਨੇ ਪਹੁੰਚਾ ਦਿੱਤਾ ਹੈ।
ਕਦੇ ਸੋਚਿਆ ਸੀਗਾ ਕਿ
ਨਹੀਂ, ਅਸੀਂ ਸੁਪਨਾ ਵੀ ਨਹੀਂ ਲਿਆ ਸੀ ਵੀ ਅਸੀਂ ਇਹ ਕੰਮ ਕਰਾਂਗੇ, ਪਰ ਬਹੁਤ ਸਾਡੇ ਪੋਤੇ ਦੇ ਕਰਮ ਸਾਨੂੰ ਮਿਲੇ ਨੇ, ਬਹੁਤ ਚੰਗਾ ਨੇ ਕੰਮ ਕਰਿਆ।
ਤਾਂ ਹੁਣ ਪਿੰਡ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਆ?
ਬਹੁਤ ਵਧੀਆ, ਅੱਛਾ ਮਾਹੌਲ ਹੈ ਤੇ ਬਹੁਤ ਆਈ ਆਏ ਨੇ, ਮੁਬਾਰਕਾਂ ਬਹੁਤ ਦਿੱਤੀਆਂ। ਆ ਜਿੰਨੇ ਨੇ ਮੇਰੇ ਕੋਈ ਛੋਟੇ ਮੋਟੇ ਸਾਰੇ ਭਤੀਜੇ, ਕੋਈ ਵੱਡੇ, ਕੋਈ ਛੋਟੇ, ਸਭੀ ਆਏ ਹੋਏ।
ਤਾਂ ਅੱਗੇ ਕੀ ਸੋਚਿਆ ਬੱਚੇ ਨੂੰ ਕੀ ਬਣਾਉਣਾ?
ਉਹਨੇ ਸੋਚਿਆ ਹੈ ਵੀ ਮੈਂ ਪੜ੍ਹ ਕੇ ਤੇ ਮੈਂ ਆਰਮੀ ਅਫਸਰ ਲੱਗਣਾ ਹੈ ਤੇ ਮੈਂ ਫੌਜ
ਜਦੋਂ ਇਹ ਫੌਜੀਆਂ ਕੋਲੇ ਜਾਂਦਾ ਸੀਗਾ ਤਾਂ ਡਰ ਨਹੀਂ ਲੱਗਦਾ ਸੀਗਾ? ਛੋਟਾ ਜਿਹਾ ਬੱਚਾ ਹਜੇ।
ਨਹੀਂ ਲੱਗਦਾ ਸੀ। ਉਹਨਾਂ ਵਾਸਤੇ ਦੁੱਧ, ਚਾਹ ਸੁਬਹ, ਦੁਪਹਿਰ ਨੂੰ ਬਰਫ਼, ਲੱਸੀ, ਸ਼ਾਮ ਨੂੰ ਫਿਰ ਦੁੱਧ, ਸਭ ਕੁਝ ਦਿੰਦਾ ਸੀ। ਉੱਪਰ ਉਹਨਾਂ ਦੇ ਲੇਟਦਾ ਰਹਿੰਦਾ ਸੀ, ਖੇਡਦਾ ਰਹਿੰਦਾ ਸੀ। ਉਹਨਾਂ ਨੂੰ ਬਹੁਤ ਪਿਆਰ ਕਰਦਾ ਸੀ।
ਮੱਛਰਦਾਨੀ ਲਾ ਕੇ ਦਿੰਦਾ ਸੀ।